ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ Easy Food by Gurpreet channel ਦੇ ਵਿੱਚ। ਅੱਜ ਅਸੀਂ ਤੁਹਾਨੂੰ ਬਣਾਉਣਾ ਸਿਖਾਵਾਂਗੇ ਚਟਪਟੀ ਮਸਾਲੇਦਾਰ ਭਿੰਡੀ। ਵੀਡੀਓ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਸਕੇ। ਤੇ ਹੁਣ ਅਸੀਂ ਰੈਸਿਪੀ ਸ਼ੁਰੂ ਕਰਦੇ ਹਾਂ। ਅਸੀਂ ਇੱਥੇ ਇੱਕ ਕਿਲੋ ਭਿੰਡੀ ਨੂੰ ਧੋ ਕੇ ਕੱਪੜੇ ਨਾਲ ਚੰਗੀ ਤਰ੍ਹਾਂ ਸੁਕਾ ਕੇ ਮੋਟਾ-ਮੋਟਾ ਕੱਟ ਲਿੱਤਾ ਹੈ। ਚਾਰ ਪੰਜ ਪਿਆਜ਼ਾਂ ਨੂੰ ਕੱਟ ਕੇ ਉਹਦੀ ਸਲਾਈਸਿਸ ਨੂੰ ਅਲੱਗ ਕਰ ਲਿਆ ਹੈ ਤੇ ਤਿੰਨ ਪਿਆਜ਼ਾਂ ਨੂੰ ਬਰੀਕ-ਬਰੀਕ ਕੱਟ ਲਿਆ ਹੈ। ਹੁਣ ਅਸੀਂ ਕੜਾਈ ਦੇ ਵਿੱਚ ਦੋ ਤਿੰਨ ਕੜਛੀ ਤੇਲ ਦੀ ਪਾ ਕੇ ਤੇਲ ਨੂੰ ਗਰਮ ਕਰ ਲੈਣਾ ਹੈ। ਅਸੀਂ ਇੱਥੇ ਸਰ੍ਹੋਂ ਦਾ ਤੇਲ ਯੂਜ਼ ਕੀਤਾ ਹੈ। ਸਰ੍ਹੋਂ ਦੇ ਤੇਲ ਦੇ ਵਿੱਚ ਸਬਜ਼ੀ ਬਹੁਤ ਵਧੀਆ ਬਣਦੀ ਹੈ ਤੇ ਭਿੰਡੀ ਬਹੁਤ ਕਰਾਰੀ ਬਣਦੀ ਹੈ। ਤੇਲ ਗਰਮ ਹੋ ਚੁੱਕਿਆ ਹੈ ਤੇ ਹੁਣ ਅਸੀਂ ਇਹਦੇ ਵਿੱਚ ਕੱਟੀ ਹੋਈ ਭਿੰਡੀ ਪਾ ਦੇਵਾਂਗੇ ਤੇ ਪੰਜ ਮਿੰਟ ਵਾਸਤੇ ਭਿੰਡੀ ਨੂੰ ਪਕਾਵਾਂਗੇ। ਪੰਜ ਮਿੰਟ ਹੋ ਗਏ ਨੇ ਤੇ ਹੁਣ ਅਸੀਂ ਆਪਣੀ ਭਿੰਡੀ ਨੂੰ ਪਲੇਟ ਦੇ ਵਿੱਚ ਕੱਢ ਲੈਣਾ ਹੈ। ਬਚੇ ਹੋਏ ਤੇਲ ਦੇ ਵਿੱਚ ਅਸੀਂ ਆਪਣੇ ਪਿਆਜ਼ ਦੇ ਸਲਾਈਸਿਸ ਨੂੰ ਵੀ ਪੰਜ ਮਿੰਟ ਵਾਸਤੇ ਪਕਾਵਾਂਗੇ। ਜਿੰਨੀ ਦੇਰ ਤੱਕ ਸਾਡੇ ਪਿਆਜ਼ ਪੱਕ ਰਹੇ ਨੇ, ਉਨੀ ਦੇਰ ਅਸੀਂ ਆਪਣੇ ਮਸਾਲੇ ਰੈਡੀ ਕਰਦੇ ਹਾਂ। ਮਸਾਲਾ ਬਣਾਉਣ ਵਾਸਤੇ ਅਸੀਂ ਇੱਕ ਚਮਚ ਨਮਕ ਦਾ, ਨਮਕ ਸਵਾਦ ਅਨੁਸਾਰ ਤੁਸੀਂ ਲੈ ਸਕਦੇ ਹੋ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਹਲਦੀ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਕਾਲੀ ਮਿਰਚ, ਪੌਣਾ ਚਮਚ ਆਮਚੂਰ ਤੇ ਚਮਚੇ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ ਦਾ ਲੈ ਕੇ ਚੰਗੀ ਤਰ੍ਹਾਂ ਅਸੀਂ ਉਸ ਨੂੰ ਮਿਕਸ ਕਰ ਲੈਣਾ ਹੈ। ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਸੀਂ ਇੱਕ ਬਾਉਲ ਦੇ ਵਿੱਚ ਪਾ ਲਵਾਂਗੇ। ਹੁਣ ਅਸੀਂ ਮਸਾਲੇ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਸਾਲੇ ਦਾ ਪੇਸਟ ਬਣਾ ਲਵਾਂਗੇ। ਸਾਡੇ ਪਿਆਜ਼ ਪੱਕ ਚੁੱਕੇ ਨੇ ਤੇ ਅਸੀਂ ਪਿਆਜ਼ਾਂ ਨੂੰ ਵੀ ਪਲੇਟ ਦੇ ਵਿੱਚ ਕੱਢ ਲਵਾਂਗੇ। ਹੁਣ ਅਸੀਂ ਕੜਾਈ ਦੇ ਵਿੱਚ ਬਰੀਕ ਬਰੀਕ ਕੱਟੇ ਹੋਏ ਪਿਆਜ਼ ਪਾ ਦੇਣੇ ਨੇ ਤੇ ਉਹਨੂੰ ਆਪਾਂ ਉਦੋਂ ਤੱਕ ਭੁੰਨਣਾ ਹੈ ਜਦ ਤੱਕ ਉਹ ਲਾਲ ਨਹੀਂ ਹੋ ਜਾਂਦੇ।
ਪਿਆਜ਼ ਲਾਲ ਹੋ ਗਏ ਨੇ ਤੇ ਹੁਣ ਅਸੀਂ ਮਸਾਲੇ ਦੇ ਪੇਸਟ ਨੂੰ ਪਿਆਜ਼ਾਂ ਦੇ ਵਿੱਚ ਪਾ ਦੇਣਾ ਹੈ ਤੇ ਚੰਗੀ ਤਰ੍ਹਾਂ ਅਸੀਂ ਉਸ ਨੂੰ ਮਿਕਸ ਕਰ ਲਵਾਂਗੇ। ਨਾਲ ਅਸੀਂ ਥੋੜ੍ਹਾ ਜਿਹਾ ਪਾਣੀ ਵੀ ਪਾ ਦੇਣਾ ਹੈ ਤਾਂ ਜੋ ਸਾਡਾ ਮਸਾਲਾ ਕੜਾਹੀ ਨੂੰ ਨਾ ਲੱਗੇ। ਮਸਾਲਾ ਸਾਡਾ ਭੁੱਜ ਚੁੱਕਿਆ ਹੈ ਤੇ ਹੁਣ ਅਸੀਂ ਇਸ ਦੇ ਵਿੱਚ ਕੱਟੀ ਹੋਈ ਭਿੰਡੀ, ਜਿਹਨੂੰ ਅਸੀਂ ਫਰਾਈ ਕਰ ਲਿਆ ਸੀ, ਤੇ ਪਿਆਜ਼ ਦੇ ਸਲਾਈਸਿਸ ਜਿਹਨੂੰ ਅਸੀਂ ਫਰਾਈ ਕਰ ਲਿਆ ਸੀ, ਉਹਨਾਂ ਨੂੰ ਅਸੀਂ ਕੜਾਹੀ ਦੇ ਵਿੱਚ ਪਾ ਦੇਣਾ ਹੈ ਤੇ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲੈਣਾ ਹੈ। ਤੇ ਹੁਣ ਅਸੀਂ ਇਸ ਨੂੰ ਪੱਕਣ ਦੇਵਾਂਗੇ। ਇਹ ਮਸਾਲੇ ਵਾਲੀ ਭਿੰਡੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਇਹ ਰੈਸਿਪੀ ਵੀ ਬਹੁਤ ਹੀ ਈਜ਼ੀ ਰੈਸਿਪੀ ਹੈ। ਇਸ ਨੂੰ ਤੁਸੀਂ ਘਰੇ ਜ਼ਰੂਰ ਟਰਾਈ ਕਰਿਓ। ਗੈਸ ਦੀ ਫਲੇਮ ਨੂੰ ਸਿਮ ਤੇ ਕਰਕੇ ਭਿੰਡੀ ਨੂੰ ਪੰਜ ਮਿੰਟ ਲਈ ਅਸੀਂ ਢੱਕ ਦੇਣਾ ਹੈ ਤੇ ਅਸੀਂ ਫਿਰ ਚੈੱਕ ਕਰਾਂਗੇ ਕਿ ਸਾਡੀ ਭਿੰਡੀ ਬਣ ਚੁੱਕੀ ਹੈ ਕਿ ਨਹੀਂ। ਸਾਡੀ ਚਟਪਟੀ ਮਸਾਲੇਦਾਰ ਭਿੰਡੀ ਹੁੰਦੀ ਹੈ ਤਿਆਰ। ਇਸ ਨੂੰ ਤੁਸੀਂ ਤੰਦੂਰੀ ਫੁਲਕੇ ਨਾਲ ਖਾਓ ਤਾਂ ਇਹਦਾ ਸਵਾਦ ਹੋਰ ਵੱਧ ਜਾਏਗਾ। ਸਾਡੀ ਰੈਸਿਪੀ ਤੁਹਾਨੂੰ ਕਿਵੇਂ ਦੀ ਲੱਗੀ, ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Thank you so much.